ਦੇਖੋ, ਜਿਹੜਾ ਡਰਾਈਵ ਅਗੇਂਸਟ ਡਰੱਗਸ ਜਿਹੜੀ ਚੱਲੀ ਹੋਈ ਹੈ, ਉਹਦੀ ਜਿਹੜੀ ਮੁਹਿੰਮ ਹੈ ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਡਰੱਗ ਸਮਗਲਰ ਹੈਗੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ, with the help of civil administration ਜਿਹੜਾ ਇਲੀਗਲ ਪ੍ਰਾਪਰਟੀ ਹੈ ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ ਹੋਈ।
ਨੀਚੇ ਕਰ ਲੋ ਯਾਰ, ਯਾਰ ਨੀਚੇ ਕਰ ਲੋ ਜੀ। ਜੀ ਸੀਪੀ ਸਾਹਿਬ, ਬਾਰਾਂ ਘੰਟੇ ਚ ਦੂਜੀ ਕਾਰਵਾਈ ਜੋ ਇਹ ਦੇਖਣ ਨੂੰ ਮਿਲੀ ਹੈ, ਕੱਲ ਵੀ ਜੋ ਕੀ ਹੈ ਇੱਕ ਕਾਰਵਾਈ ਕੀਤੀ ਗਈ ਹੈ ਇਹੋ ਜਿਹੀ।
ਆਣੇ ਵਾਲੇ ਟਾਈਮ ਮੇ ਤੁਹਾਨੂੰ ਬਹੁਤ ਸੀ ਇਹੋ ਜਿਹੀ ਐਕਟੀਵਿਟੀਆਂ ਮਿਲਣਗੀਆਂ। ਜਿਹੜੇ ਵੀ ਬੰਦੇ ਇਨਵੋਲਵਡ ਹੈਗੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਣੇ ਵਾਲੇ ਟਾਈਮ।
ਸਰ, ਇਸ ਕਾਰਵਾਈ ਰਾਹੁਲ ਹੰਸ ਤੇ ਹੋਰ ਕਿੰਨੇ ਠਿਕਾਣੇ ਲੱਭੇ ਗਏ ਆ?
ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਿਓ, ਰਾਹੁਲ ਹੰਸ ਬਾਰੇ ਪੂਰੀ ਜਾਣਕਾਰੀ ਦੇ
ਰਾਹੁਲ ਹੰਸ
ਚਹਿਲ ਬਾਰੇ ਕੁਝ ਚਹਿਲ
ਦਿਓ।
ਬਾਰੇ ਜਾਣਕਾਰੀ ਦੇ ਦਿਓ, ਕੌਣ ਸੀ, ਕਦੋਂ ਗ੍ਰਿਫਤਾਰ ਹੋਏ ਸੀ, ਕੀ ਕੀ ਤੋਂ ਬਰਾਮਦ?
ਸਾਹਿਬ, ਇਹਦੇ ਬਾਰੇ ਕੋਈ ਜਾਣਕਾਰੀ ਦਿਓ, ਕੀ ਹੈਗੀ ਸਾਰੀ ਇਹ?
ਇਹ ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਬਾਕੀ ਡਿਟੇਲ ਐਫ ਆਈ ਆਰ ਤੁਹਾਨੂੰ ਇੱਕ ਬਰੀਫਿੰਗ ਮੇ ਅਸੀਂ ਦੇ ਦਾਂਗੇ।
ਜੀ।
ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ।
ਸ਼ਾਂਤ ਹੋ ਜਾਓ ਯਾਰ।
ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ ਅਠੱਤਰ ਬੰਦੇ ਜਿਹੜੇ ਹੈਗੇ ਆ ਉਹ ਆਇਡੈਂਟੀਫਾਈ ਕੀਤੇ ਹੈਗੇ, ਅਠੱਤਰ ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਅਠੱਤਰ ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ।
ਜੀ।
ਮੀਨ ਦਾ ਟਾਈਮ ਅਸੀਂ ਵਨ ਬਾਈ ਵਨ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜਾ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਸੋਨੂੰ ਦੱਸਿਆ ਜਾ ਰਿਹਾ।
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ ਬਾਰਾਂ ਪੰਦਰਾਂ ਸਾਲਾਂ 'ਚ ਬਾਰਾਂ ਤੋਂ ਪੰਦਰਾਂ ਐਫ ਆਈ ਆਰ ਰਜਿਸਟਰਡ ਹੈਗੀ ਹੈ। ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਰਜਿਸਟਰਡ ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਉਹਦੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਸਰ, ਜਿਹੜੇ
ਚਹਿਲ ਸਰ, ਜਿਹੜੀ ਜਿਹੜਾ ਪ੍ਰੋਸੀਜਰ ਰਹਿੰਦਾ ਹੈ, ਕਿਉਂਕਿ ਹੱਲੇ ਤਾਂ ਥੱਲੇ ਕੋਈ ਨਹੀਂ ਰਹਿ ਰਿਹਾ, ਲੇਕਿਨ ਉੱਤੇ ਜਿਹੜੇ ਹੈ ਉਹ।
ਯਾਰ ਥੋੜਾ ਥੱਲੇ ਕਰ ਲਓ ਯਾਰ, ਮੂੰਹ ਦੇ ਨਾਲ ਜੋੜਿਆ।
ਨਹੀਂ, ਜਿਹੜਾ ਹੈਗਾ, ਜਿਹੜਾ ਅਸੀਂ ਜਿੰਨੇ ਵੀ ਐਜ ਪਰ ਜੋ ਜਿਹੜਾ ਹੈਗਾ ਰੂਲ ਫੋਲੋ ਕੀਤਾ ਹੈਗਾ with the help of civil administration, ਉਹ ਸਾਰੀ ਅਸੀਂ ਪ੍ਰੋਸੀਜਰ ਫੋਲੋ ਕਰਕੇ ਸਾਰਾ ਕੁਝ ਕੀਤਾ ਹੈਗਾ।
ਸਰ, ਕੀ ਚੇਤਾਵਨੀ ਕੀ ਰਹੇਗੀ ਨਸ਼ਾ ਸਮਗਲਰਾਂ ਨੂੰ?
ਨਹੀਂ, ਚੇਤਾਵਨੀ ਬਿਲਕੁਲ ਸਖਤ ਸਰਕਾਰ ਦੀ ਤਰਫ ਤੋਂ ਵੀ ਇਹ ਹੈਗੀ ਹੈ ਕਿ ਜਿਹੜੇ ਵੀ ਕੋਈ ਬੰਦੇ ਇਸ ਧੰਦੇ 'ਚ ਇਨਵੋਲਡ ਹੈਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀ ਜਾਏਗੀ। ਹੁਣ ਇਹ ਨਹੀਂ ਹੈਗਾ ਕਿ ਸਿਰਫ ਐਫ ਆਈ ਆਰ ਰਜਿਸਟਰਡ ਕਰਤੀ, ਤੁਸੀਂ ਅੰਦਰ ਚਲੇ ਗਏ, ਫਿਰ ਬਾਹਰ ਆ ਗਏ, ਤੁਸੀਂ ਇਸੀ ਕੰਮ 'ਚ। ਜਿਹੜਾ ਵੀ ਤੁਸੀਂ ਪ੍ਰਾਪਰਟੀ ਬਣਾਈ ਹੈ, ਵਹੀਕਲ ਹੈ, ਉਹ ਜ਼ਬਤ ਵੀ ਕੀਤਾ ਜਾਊਗਾ ਤੇ ਉਹਨੂੰ ਡਿਮੋਲਿਸ਼ ਵੀ ਕੀਤਾ ਜਾਊਗਾ। Thank you so much.
ਅੱਜ ਉੱਤੇ ਹੋਰ ਵੀ ਕਾਰਵਾਈ ਕਰਨ ਜਾ ਰਹੇ ਆ ਜੀ?
ਸੀਪੀ ਸਾਹਿਬ, ਸੀਪੀ ਸਾਹਿਬ, ਇੱਕ ਮਿੰਟ। ਹਾਂਜੀ, ਸਵਾਲ।
ਸਰ, ਕੋਈ ਕਿਤੇ ਹੋਰ ਵੀ ਕਾਰਵਾਈ ਹੋ ਜਾ ਰਹੀ ਹੈ ਇਸ ਤੋਂ ਇਲਾਵਾ ਹੁਣ?
ਨਹੀਂ, ਇਹ ਮੈਂ ਵਹੀ ਕਹਿ ਰਿਹਾ ਨਾ, ਅਸੀਂ ਹਜੇ ਤੱਕ ਟੋਟਲ ਅਠੱਤਰ ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਹੈ ਵਨ ਬਾਈ ਵਨ ਕਰਕੇ, ਐਸ ਪਰ ਪ੍ਰੋਸੀਜਰ ਸਾਰਾ ਅਸੀਂ ਅਡਾਪਟ ਕਰਕੇ
ਸਚਿਨ ਭਾਈ, ਅੱਗੇ ਰਹਿਣਾ।
ਸਰ, ਅਠੱਤਰ
ਚਲੋ
ਅਸੀਂ ਸਾਰਿਆਂ ਤੇ ਕਰ ਨਹੀਂ, ਕੱਲੇ ਕੱਲੇ ਲੁਧਿਆਣੇ ਦੀ ਮੈਂ ਗੱਲ ਕਰਦਾ ਤੇ
ਲੁਧਿਆਣਾ ਤੇ ਲੁਧਿਆਣਾ ਦੀ ਨੇ ਸਾਰੇ?
ਸਾਰੇ ਸ਼ਹਿਰੀ ਏਰੀਆ 'ਚ ਨੇ ਜਾਂ ਦਿਹਾਤੀ 'ਚ ਵੀ ਨੇ?
ਹਜੇ ਤੱਕ ਨਹੀਂ ਨਹੀਂ ਸਾਡਾ ਜਿਹੜਾ ਕਮਿਸ਼ਨਰੇਟ ਏਰੀਆ ਦੀ ਮੈਂ ਗੱਲ ਕਰ ਸਕਦਾ, ਕਮਿਸ਼ਨਰੇਟ ਏਰੀਆ ਦੇ ਅਸੀਂ ਅਠੱਤਰ ਬੰਦੇ ਇਹੋ ਜਿਹੇ ਆਇਡੈਂਟੀਫਾਈ ਕੀਤੇ, ਅਸੀਂ ਸਾਰਿਆਂ ਦੇ ਸਾਰਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ। Thank you so much.
ਸੀਪੀ ਸਾਹਿਬ, ਇੱਕ Minute. CP ਸਾਹਿਬ, ਕਮਿਸ਼ਨਰ ਕੁਲਦੀਪ ਸਿੰਘ ਚਾਹਲ।
ਸੋ ਤੁਸੀਂ ਸੁਣਿਆ KuldipSinghChahal, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਸਖਤ ਨਿਰਦੇਸ਼ ਨੇ ਪੰਜਾਬ ਸਰਕਾਰ ਵੱਲੋਂ।
सर, जो आज लुधियाना पुलिस द्वारा ड्रग पैडलर के खिलाफ जो कार्रवाई की गई है, उसके बारे में सर थोड़ी जानकारी दीजिए।
ये जो हमने कल जो ड्रग पैडलर सोनू पिंड लाडोवाल का ही रहने वाला है और इसके खिलाफ और इसकी फैमिली के खिलाफ तकरीबन पिछले दस साल से पंद्रह साल से ये ड्रग्स स्मगलिंग में इन्वॉल्व है और पूरी फैमिली के खिलाफ काफ़ी एफ आई आर रजिस्टर्ड है। उस पर आगे हमने कार्रवाई करते हुए सिविल प्रशासन की मदद से वहाँ पे कल एक प्रॉपर्टी डेमोलिश ड्राइव चलाई थी और उसमें हमने इनका जो वहाँ पे जो इलीगल कंस्ट्रक्शन बनी थी उसको डेमोलिश करवाया था with the help of the civil प्रशासन।
लुधियाना कमिश्नरेट पुलिस द्वारा जो कार्रवाई की गई है, उसके बारे में सर थोड़ी जानकारी बताएं।
ਇਹ ਜਿਹੜੀ ਕਾਰਵਾਈ ਹੈਗੀ ਹੈ, ਜਿਹੜੇ ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨਿੰਗ ਚੱਲ ਰਹੀ ਹੈ ਪੂਰੇ ਪੰਜਾਬ 'ਚ, ਉਹਦਾ ਇੱਕ ਪਾਰਟ ਹੈਗਾ। ਐਂਡ ਜਿਹੜਾ ਤਲਵੰਡੀ ਪਿੰਡ ਹੈਗਾ ਲਾਡੋਵਾਲ ਪੁਲਿਸ ਸਟੇਸ਼ਨ ਮੇ, ਉੱਥੇ ਸੋਨੂ ਨਾਮ ਦਾ ਇੱਕ ਬੰਦਾ ਹੈਗਾ ਔਰ ਉਹ ਉਹਦੀ ਪੂਰੀ ਫੈਮਿਲੀ ਕਾਫੀ ਪਿਛਲੇ ਕਾਫੀ ਕਈ ਸਾਲਾਂ ਤੋਂ ਡਰੱਗਸ 'ਚ ਇਨਵੋਲਡ ਹੈਗੀ ਹੈ ਤੇ ਉਹਨਾਂ ਦੇ ਅਸੀਂ ਕਾਫੀ ਟਾਈਮ ਪਹਿਲਾਂ ਉਹਨਾਂ ਦੀ ਪ੍ਰਾਪਰਟੀ ਵੀ ਫਰੀਜ਼ ਕਰਾਈ ਸੀ। ਜਿਹੜਾ ਕੱਲ ਅਸੀਂ ਪੁਲਿਸ ਨੇ ਜਾਂ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮਿਲ ਕੇ, ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਐਕਸ਼ਨ ਲਿਆ, ਜਿਨ੍ਹਾਂ ਨੇ ਵੀ, ਔਰ ਮੈਂ ਅਕੇਲਾ ਮਤਲਬ ਇਹੀ ਅਕਿਊਜ਼ ਨਹੀਂ ਹੈਗਾ, ਬਾਕੀਆਂ ਦੇ ਵੀ ਅਸੀਂ ਕਾਫੀ ਪ੍ਰਾਪਰਟੀ ਜਿਹੜੀ ਇਲੀਗਲ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ। ਜਿਹੜੀ ਇਹਨਾਂ ਨੇ ਇੱਕ ਉੱਥੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀਗੀ, ਉਹ ਜਿਹੜੀ ਐਜ਼ ਪਰ ਪ੍ਰੋਸੀਜਰ ਅਸੀਂ ਉੱਥੇ ਡਿਮੋਲਿਸ਼ ਕਰਵਾਈ ਹੈ with the help of civil ਪ੍ਰਸ਼ਾਸਨ।
ਸਰ, ਡਰੱਗ ਐਡਿਕਟ ਜਿਹੜਾ ਹੈ ਅਕਿਊਜ਼ਡ ਹੈ, ਇਹ ਸਰ, ਜੇਲ੍ਹ 'ਚ ਹੈ ਸਰ ਜਾਂ ਬਾਹਰ ਹੈ ਸਰ?
ਨਹੀਂ, ਇਹ ਵਾਂਟਡ ਹੈਗਾ, ਇਹ ਦੌੜਿਆ ਹੋਇਆ ਕਾਫੀ ਟਾਈਮ ਤੋਂ। ਪਿਛਲੇ ਟਾਈਮ ਇਹਦੇ ਤੇ ਐਫ ਆਈ ਆਰ ਰਜਿਸਟਰਡ ਹੋਏਗੀ, ਬਟ ਇਹਨਾਂ ਦੇ ਫਾਦਰ ਤੇ ਵੀ ਐਫ ਆਈ ਆਰ ਸੀਗੀ ਤੇ ਫੈਮਿਲੀ ਦੇ ਕਾਫੀ ਮੈਂਬਰ ਹੈਗੇ, ਉਹਨਾਂ ਦੇ ਸਾਰਿਆਂ ਤੇ ਐਫ ਆਈ ਆਰ ਹੈਗੀ ਹੈ। ਇਹ ਹੈਬਚੁਅਲ ਕ੍ਰਿਮੀਨਲ ਹੈਗੇ ਹੈ।
ਠੀਕ।
Thank you sir.